सरपंच ਦੀ ਖੁਸ਼ੀ ਚ ਕੀਤੀ ਪਾਰਟੀ ਨੇ ਹਲੇ ਤੱਕ ਚੱਲੀ ਜਾਂਦੀ ਐ ਸੋ ਮਿੱਤਰੋ ਸਰਪੰਚੀ ਦਾ ਦੌਰ ਐ ਪੰਜਾਬ ਦੇ ਵਿੱਚ ਪੂਰਾ ਮਾਹੌਲ ਐ ਤੇ ਸਰਪੰਚੀ ਵਾਲੀਆਂ ਬੋਲੀਆਂ ਲੱਗੀਆਂ ਜਾਂਦੀਆਂ ਕਈ ਥਾਈ ਸਰਬਸੰਮਤੀਆਂ ਹੋਈ ਜਾਂਦੀਆਂ ਕਈ ਥਾਈ ਸਰਪੰਚ ਪੈਸੇ ਲਾ ਲੂ ਕੇ ਚੰਗੀ ਸਰਪੰਚੀ ਲੈਣਗੇ ਸੋ ਅੱਜ ਜਿਹੜੇ ਸਰਪੰਚ ਦੇ ਕੋਲੇ ਆਏ ਆ ਪਾਰਟੀ ਚੱਲੀ ਜਾਂਦੀ ਐ ਦੇਖ ਲਓ ਗੱਡੀਆਂ ਗੁੱਡੀਆਂ ਖੜੀਆਂ ਆ ਫਾਰਮ ਦੇ ਵਿੱਚ ਮੇਰੇ ਹਿਸਾਬ ਨਾਲੇ ਪਾਰਟੀ ਰਾਤ ਹੀ ਕਰ ਕਰ ਕੇ ਹਟੇ ਹੈਗੇ ਤੇ ਇਹ ਸਰਪੰਚ ਨੇ ਸੁਣਨ ਚ ਆਇਆ ਅੱਜ ਆਪਾਂ ਗੱਲਬਾਤ ਪੁੱਛਣੀ ਹੈ ਕਿ 45 ਲੱਖ ਰੁਪਏ ਦੇ ਵਿੱਚ ਸਰਪੰਚੀ ਲੈ ਲਈ ਐ ਵੋਟਾਂ ਨਹੀਂ ਕਹਿੰਦੇ ਪੋਣੀਆਂ 45 ਲੱਖ ਪਿੰਡ ਵਾਲਿਆਂ ਨੂੰ ਦੇ ਦੇਣਾ ਹੈਗਾ ਪਤਾ ਨਹੀਂ ਕੀ ਦਿੱਤਾ ਹੈਗਾ ਤੇ ਇਹ ਕਹਿੰਦੇ ਸਰਪੰਚੀ ਲੈ ਲਈ ਐ ਕੀ ਇਹ ਸਰਪੰਚ ਫੋਕਰ ਹੈ ਜਾਂ ਪਿੰਡ ਵਾਸਤੇ ਚੰਗਾ ਸੋਚਦਾ ਹੈ ਕੀ ਗੱਲ ਹੈ ਕੀ ਬਾਤ ਹੈ ਪਿੰਡ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਹਨਾ ਤੇ ਆ ਇੱਥੇ ਹੀ ਸ਼ਾਇਦ ਪਾਰਟੀ ਫੁੱਟ ਹੋਈ ਆਪਾਂ ਗੱਲਬਾਤ ਕਰਦੇ ਆ ਅ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਭਾਈ ਜੀ ਅ ਭਾਈ ਜੀ ਸਰਪੰਚੀ ਬਾਰੇ ਪਹਿਲਾਂ ਤਾਂ ਗੱਲਬਾਤ ਸੁਣੀ ਹੈਗੀ ਵੀ ਤੁਹਾਡੇ ਪਿੰਡ 45 ਲੱਖ ਦੇ ਵਿੱਚ ਸਰਪੰਚੀ ਵੀ ਕੀ ਹੈ ਮਾਫ ਕਰਨਾ ਮੈਂ ਵਿਕੀ ਸ਼ਬਦ ਕਹਿ ਰਹੇ ਹਾਂ ਵੀ ਸਰਪੰਚੀ ਇੱਕ ਬੰਦੇ ਨੂੰ 45 ਲੱਖ ਦੇ ਵਿੱਚ ਮਿਲੀ ਹੈ ਗੱਲ ਸੱਚ ਹੈ ਬਈ ਤੇ ਆਪਾਂ ਹੀ ਲਈਏ ਬਈ ਸਰਪੰਚੀ ਕਿਹਨੇ ਲਈ ਵੀ ਤੁਹਾਡੇ ਚੋਂ ਅੱਛਾ ਤੁਹਾਡੇ ਕੋਲੇ ਤਾਂ ਆਪਾਂ ਗੱਲਬਾਤ ਕਰਦੇ ਆਂ ਆ ਵੀਰ ਜੀ ਤੁਸੀਂ ਪੱਤਰਕਾਰ ਹੀ ਕੱਚਾ ਹੋ ਵੀ ਪਤਾ ਲੱਗਦਾ ਸਰਪੰਚ ਕਿਹੜਾ ਬਈ ਨਹੀਂ ਮਾਫ ਕਰਨਾ ਬਈ ਐ ਨਹੀਂ ਪਤਾ ਲੱਗਦਾ ਹਨਾ ਹੱਸਣ ਵਾਲੀ ਗੱਲ ਨਹੀਂ ਦੇਖੋ ਹਨਾ ਕੀ ਨਾਮ ਹੈ ਬਈ ਮੇਰਾ ਵੀ ਬਰਾੜ ਸਾਹਿਬ ਕਹਿੰਦੇ ਪਿੰਡ 'ਚ अच्छा ब्राੜ साहब ता ब्राੜ साहब ਦੇ ਕੋਲੇ ਇਸ ਵਕਤ ਸਰਪੰਚੀ ਆਈ ਹੈ ब्राੜ ਸਾਹਿਬ ਕਿੰਨੇ ਰੁਪਏ ਲੱਗੇ ਗੱਲ ਤਾਂ ਵੀ 45 ਲੱਖ ਚ ਹੋਈ ਹੁੰ ਲੱਗੀ ਜਾਂਦੇ ਆ ਜੇ ਆ ਕੱਲ ਪਾਰਟੀ ਕਰਕੇ ਆਟੇ ਰਾਤ ਇੱਥੇ ਸਾਰੇ ਪਿੰਡ ਨੂੰ ਹੂੰ ਬੰਗਾਲੀ ਟੈਂਟ ਟੁੰਟ ਲੱਗੇ ਸੀ ਸਾਰਾ ਸਿਸਟਮ ਸੀਗਾ ਹੂੰ ਇਹ ਤਾਂ ਪਗ ਨਹੀਂ ਨਹੀਂ ਇਹ ਤਾਂ ਸੀਗੇ ਆਪਣੇ ਕੋਲੇ ਪਾਰਟੀ ਦੇ ਵਿੱਚ ਕੀ ਭਾਈ ਚਾਹ ਪਕੌੜਾ ਨਹੀਂ ਵੀਰੇ ਬੱਕਰੀਆਂ ਆਉਂਦੀਆਂ ਬੱਕਰਾ ਵੱਡਿਆ ਸੀ ਉਧਰ ਬਲੇਲਰ ਆਪਣਾ ਆਪ ਦਾ ਫਾਰਮ ਹੈ ਮੁਰਗਾ ਹੀ ਚੱਲਿਆ ਆ ਮੈਂ ਬਈ 45 ਤੇ ਨਾ ਕਮਾ ਤਾਂ ਪਾਰਟੀ ਕੀਤੀ ਆ ਨਾ ਵੀ 5 ਕਲਾਪਾ ਲੱਖ ਆਪਾ ਹੋਰ ਲਾ ਲਈ 50 ਕਿਚ ਪੈ ਗਈ ਸਰਪੰਚੀ ਪੈ ਗਈ ਬਈ ਹਾਂ ਪੈਣ ਨੂੰ ਤਾਂ ਬਈ ਕੀ ਚੱਕਰ ਆ ਆਪਾਂ ਸਾਰਾ ਸੋਚ ਸਮਝ ਕੇ ਪੈਸੇ ਲਾਏ ਇਤੇ ਨਹੀਂ ਸੋਚ ਸਮਝ ਕੇ ਬਈ 45 ਸੌਰੀ 50 ਲੱਖ ਤੁਸੀਂ ਲਾਤਾ 50 ਲੱਖ ਤੁਹਾਡਾ ਮਤਲਬ ਐਫ ਡੀ ਪਈ ਸੀ ਬਈ ਇਹ ਕਿਵੇਂ ਪਹਿਲਾਂ ਤਾਂ ਕੋਈ ਵੇਚਿਆ ਕਰਿਆ ਪਹਿਲਾਂ ਤਾਂ ਹੀ ਦੱਸੋ ਉਸ ਫਾਇਦੇ ਫਾਇਦੇ ਬਾਅਦ ਚ ਪੁੱਛਨੇ ਵਾਣ ਵਿੱਚ ਹੈ ਬਈ ਡੇਢ ਕਿੱਲਾ ਡੇਢ ਕਿੱਲਾ ਮਤਲਬ ਤੁਹਾਡੇ 30 32 ਲੱਖ ਦਾ ਭਾਅ ਹੈਗਾ ਨਾ ਹਾਂ 30 32 ਦਾ ਹੈਗਾ ਤੇ ਡੇਢ ਕਿੱਲਾ ਵੇਚਿਆ ਕੀ ਮਤਲਬ ਤੁਹਾਡੀ ਅਕਲ ਨੂੰ ਖੋਤਾ ਖਾ ਗਿਆ ਸੀ ਜਿਹੜਾ ਤੁਸੀਂ ਡੇਢ ਕਿੱਲੇ ਵੇਚਿਆ ਜਾਂ ਕੋਈ ਤੁਹਾਨੂੰ ਲੱਗਦਾ ਹੈ ਕਿ ਫਾਇਦਾ ਹੈ ਜੇ ਫਾਇਦਾ ਤਾਂ ਕੀ ਫਾਇਦਾ ਬਾਈ ਜਦੋਂ ਹੁਣ ਲੋਕ ਬੋਲੀ ਲਾਈ ਠੀਕ ਹੈ ਲੋਕ ਵੀ ਕੰਨ ਤਿਆਰ ਹੈ ਇੱਕ ਤਾਂ ਹੁੰਦੀਆਂ ਲੋਕਤੰਤਰ ਬਈ ਵੋਟਾਂ ਪੈਣੀਆਂ ਠੀਕ ਹੈ ਪੈਸੇ ਮੰਗੇ ਕਹਿੰਦੇ ਬਈ ਬੋਲੀ ਲਾ ਲਓ ਬੋਲੀ ਚਾਪ ਬਈ ਟੱਪਣ ਮੈਂ ਤਾਂ ਮੌਕਾ ਡਿੱਕੀਆਂ ਨੇ ਮਗਲੀ ਯਾਰ ਵੋਟਾਂ ਪਾ ਕੇ ਬੰਦਾ ਸਹੀ ਬਣਾ ਲਿਆ ਸੀ ਇਹਨਾਂ ਨੇ ਜਿਹੜਾ ਕੰਮ ਕਰ ਗਿਆ ਪਿੰਡ ਦੇ ਐਤਕੀ ਬੋਲੀ ਤੇ ਗੱਲ ਅੜ ਗਈ ਤੇ ਆਪਾਂ ਬਈ ਬੜਕਾਤੇ ਸਾਰੇ ਮਤਲਬ ਹੁਣ ਕੀ ਕਰੋਗੇ ਤੁਸੀਂ ਹੌਣ ਲਈ ਪੰਜ ਸਾਲ ਪੰਜ ਸਾਲ ਨਿਆਰੇ ਲਵਾਂਗੇ ਬਈ ਆਪਦੇ ਸਰਪੰਚੀ ਚ ਸਾਰੇ ਸਰਕਾਰੀ ਦਰਵਾਰੇ ਆਪਣੀ ਚੱਲਣੀ ਐ ਠੀਕ ਐ ਆਪਦਾ ਢੱਡ ਭਰਾਂਗੇ ਬਈ ਅੱਗੇ ਆ ਜਿਹੜਾ ਡੇਢ ਕਿਲਾ ਵਿੱਚ ਐ ਸੋਨੂੰ ਦਾ ਹੁਣ ਆਖਣਗੇ ਵੇਚਤਾ ਫੁਗਰਾ ਉਹ ਐ ਇਹ ਡੇਢ ਕਿਲਾ ਉਹ ਵੇਚਿਆ ਬਈ ਜਿਹੜੇ ਮੇਰੇ ਦਾਦੇ ਨੇ ਸਰਪੰਚੀ ਚ 10 ਕਿੱਲੇ ਬਣਾਏ ਸੀਗੇ ਦਾਦੇ ਨੇ 10 ਕਿੱਲੇ ਬਣਾਏ ਤੁਸੀਂ ਡੇਢ ਵੇਚਤਾ ਦਾਦੇ ਨਾਮ ਪੇਰ ਤੁਸੀਂ ਬਈ ਸਰਪੰਚ ਰਹੇ ਐ ਪਿੰਡ ਵੀ ਸਾਡੇ ਨਾਮ ਤੇ ਐ ਠੀਕ ਐ 10 ਕਿੱਲਿਆਂ ਦੇ ਵਿੱਚੋਂ ਮੈਂ ਡੇਢ ਕਿਲਾ ਵੇਚਤਾ ਕੀ ਨਾਮ ਪਿੰਡ ਦਾ ਸੁਡਲਾਂ ਵਾਲੀ ਆ ਜੀ ਤੇ ਬਾਈ ਜੀ ਅ ਪੰਜਾਹ ਲੱਖ ਰੁਪਏ ਦਾ ਅੱਜ ਦੀ ਘੜੀ ਤਾਂ ਦੇਖੋ ਥੋੜਾ ਨੁਕਸਾਨ ਹੋਇਆ ਤੇ ਪੂਰੇ ਵੀ ਕਰੋਗੇ ਪਰ ਤੁਸੀਂ ਇਹ ਸਹਣਾ ਜੇ ਕਿ ਬੰਦਾ ਪੈਸੇ ਲਾਉਂਦਾ ਹੈ ਤਾਂ ਪੂਰੇ ਕਰਨ ਨੂੰ ਲਾਉਂਦਾ ਕਿ ਸਿਰਫ ਸਰਪੰਚੀ ਦਾ ਮੈਂ ਕਹਦੇ ਕੋ ਮਰਜ਼ੀ ਕਰ ਸਾਡੇ ਬਈ ਗੁਰਦੁਆਰਾ ਸਾਹਿਬ ਨੂੰ 50 ਲੱਖ ਰੁਪਏ 45 ਲੱਖ ਰੁਪਏ ਚਾਹੀਦਾ ਆਪਾਂ 1 ਕਰੋੜ ਤੱਕ ਵੀ ਦੇ ਦਿੰਦੇ ਪਰ ਆਪਣੇ ਬਈ ਲੋਕਾਂ ਦਾ ਥੋੜਾ ਜਿਹਾ ਹੋ ਸੀ ਗਰੀਬੀ ਦਾਵਾ ਦੇਖਿਆ ਉਹਨਾਂ ਨੇ ਪੈਸੇ ਨਹੀਂ ਦੇਖੇ ਜਦੋਂ 45 ਲੱਖ ਤੇ ਸੂਈ ਜੜੀ ਸਾਰਿਆਂ ਨੇ ਤਾੜੀਆਂ ਮਾਰਤੀਆਂ ਮੇਰੇ ਮਗਰ ਨਹੀਂ ਪਹਿਲਾਂ ਜਿਹੜੇ ਹੋਰ ਬੰਦੇ ਸੀ ਉਹਨਾਂ ਦੀ ਬੋਲੀ ਕਿੱਥੋਂ ਤੱਕ ਗਈ ਸੀ ਉਹ ਗਏ 40 42 ਪਰਾਇਤਾ ਬਈ ਪਹਿਲਾਂ ਕਮਾਇਆ ਸਰਪੰਚੀ ਚ 10 12 ਕਿੱਲੇ ਬਣੇ ਆ ਸਾਡੇ ਤਾਂ ਮੈਂ ਕਿਹਾ ਕੋਈ ਨਹੀਂ ਭੁਲਾਈ 10 ਦੇ 10 ਹੀ ਉਹ ਡਿਜ਼ਾਈਨ ਬਈ ਠੀਕ ਆ ਡੇਢ ਕਿੱਲੇ ਨਾਲ ਹੀ ਕੰਮ ਬਣ ਗਿਆ ਬਈ ਇਹ ਨਹੀਂ ਕਰਾਇਆ ਸੌਦਾ ਬਾਈ ਨੇ ਤੇ ਹੁਣ ਜਿਹੜਾ ਸਰਪੰਚੀ ਚ ਕਹਿ ਦਿੰਦੇ ਕੁਛ ਹੈ ਨਹੀਂ ਕੱਢਣ ਪਾਉਣ ਨੂੰ ਸਰਪੰਚੀ ਚ ਬਈ ਬਹੁਤ ਕੁਛ ਹੈ ਮਤਲਬ ਕੀ ਕੁਛ ਹੈ ਕੋਈ ਰੌਲਾ ਰੱਪਾ ਨਵੇੜਨਾ ਉਹ ਚੇਸਾ ਦਾ ਰੀ ਸਰਪੰਚ ਦੀ ਠੀਕ ਹੈ ਲੌਕ ਟੇਲ ਆਉਂਦੀ ਆ ਅੱਗੇ ਤਾਂ 52 ਹੁੰਦਾ ਸੀ ਪੁਰਾਣੇ ਟਾਈਮ 'ਚ ਹੁਣ ਲੌਕ ਟੇਲ ਆ ਬਈ ਲੌਕ ਟੇਲ ਫੈਕਟਰੀਆਂ ਨਾਲ ਗੱਲ ਕਰਕੇ ਕਿੰਨੇ ਮਰਜ਼ੀ ਪੈਸੇ ਇੱਧਰ ਉੱਧਰ ਕਰ ਸਕਦੇ ਆ ਠੀਕ ਐ ਹੋਰ ਵੀ ਬਹੁਤ ਕੁਝ ਆ ਬਈ ਡੇਢ ਕਿੱਲੇ ਦਾ ਮੈਨੂੰ ਆਸ ਆ ਬਈ ਮੈਂ 4-5 ਕਿੱਲੇ ਜਿਹੜਾ ਰੇਟ ਹੁਣ ਵਧੀ ਜਾਂਦਾ ਉਹ ਮੈਂ ਛੱਡਦਾ ਨਹੀਂ ਆ ਬਈ ਨਹੀਂ ਮਤਲਬ ਜੇ ਹੁਣ ਅੱਜ ਪਿੰਡ ਵਾਲੇ ਸੋਚਣ ਕਿ ਅਸੀਂ ਤਾਂ ਇਹ ਸਰਪੰਚ ਡੱਕ ਲਿਆ ਸਰਪੰਚ ਦਾ 45-50 ਲੱਖ ਲਵਾਤਾ ਅਸੀਂ ਤਾਂ ਫਾਇਦੇ 'ਚ ਰਹੇਗੇ ਤਾਂ ਫਾਇਦੇ 'ਚ ਨਹੀਂ ਰਹੇ ਇਹਦਾ ਮਤਲਬ ਫਾਇਦੇ-ਫੁਾਇਦੇ ਦਾ ਬਈ ਕਾਹਦਾ ਹੁਣ 50 ਲੱਖ ਏਰ ਮੈਂ ਕੀ ਰਾਂ ਹੁਣ ਡੇਢ ਕਿੱਲਾ ਵੇਚਦਾ ਮੈਂ ਆ ਤਾਂ ਕੰਮ ਨਿਵੇੜਿਆ ਇਤੂ ਬਾਦ 5 ਸਾਲ ਬਈ ਤੇ ਐਤ ਕੀ ਮਗਰ ਤਾਂ 6 ਸਾਲ ਵੀ ਟੱਪ ਗਿਆ ਤੇ ਕਿਤੇ ਮੈਨੂੰ ਸਾਲ ਹੋਰ ਮਿਲ ਗਿਆ ਤੇ ਆ ਡੇਢ ਕਿੱਲਾ ਤਾਂ ਮੈਂ ਇੱਕ ਮਗਰੇ 6 ਸਾਲ ਚ ਹੀ ਬਣਾ ਲੂੰਗਾ ਬਈ ਕਿਤੇ ਨਹੀਂ ਘੱਟਾ ਕਿਤੇ ਨਹੀਂ ਪਹਿਣਾ ਘੱਟਾ ਹੈ ਹੀ ਨਹੀਂ ਬਈ ਇਹ ਚ ਹੁਣ ਸਰਬਸ਼ਾਂਤੀ ਦਾ ਨਾਮ ਦਿੱਤਾ ਸਰਬਸ਼ਾਂਤੀ ਕਾਦੀ ਆ ਬਈ ਇਹ ਇਹ ਮੈਂ ਖਰੀਦਾ ਆ ਸਾਰਾ ਪਿੰਡ ਹੁਣ ਲਾਤੇ ਠਾਂ ਦੀ ਟਪਾਉਂਗਾ ਕਿਉਂਕਿ ਜਿਹੜੀ ਮੋਰ ਸਰਪੰਚੇ ਦੀ ਐ ਮੇਨ ਹੁੰਦੀ ਆ ਬਈ ਉਹ ਆ ਮੇਰੇ ਮੈਂਬਰ ਬਣਾਲੇ ਬਈ ਕਿਸੇ ਦੇ ਘਰੇ ਜਾ ਕੇ ਮੈਨੂੰ ਸੈਨ ਦਾ ਮੈਂਬਰ ਨਾ ਕਈ ਨਹੀਂ ਮੈਂਬਰ ਵੀ ਉਲਟ ਹੋ ਜਾਂਦੇ ਆ ਫਿਰ ਪੈਸਾ ਨਹੀਂ ਆਉਣਾ ਇਹਨਾਂ ਦਾ ਹੁਣ ਸਾਰੇ ਪੈਸੇ ਮੈਂ ਭਰੇ ਇਹਨਾਂ ਦੀ ਵੀ ਮੈਂ ਸਰਬਸੰਮਤੀ ਨਾਲ ਬਣਾਈ ਆ ਮਤਲਬ ਮੈਂਬਰ ਵੀ ਆਪਦੇ ਆ ਸਾਰੇ ਸਰਕਾਰ ਤੇ ਲੋਕਾਂ ਦੀ ਨਿਗਾਹ 'ਚ ਮੈਂ ਸਰਬਸੰਮਤੀ ਨਾਲ ਮਿਲਿਆ ਮੈਂ ਲੋਕਤਾਂਤਰ ਨੂੰ ਖਰੀਦਿਆ ਬਈ 45 ਲੱਖ ਦੇ ਵਿੱਚ ਜਿਵੇਂ ਆਪਾਂ ਸੁਣਦੇ ਹਾਂ ਸੁੱਤੀ ਪਈ ਆ ਸਰਕਾਰੇ ਥਾਂ ਥਾਂ ਤੇ ਵੀਡੀਓ ਆਈ ਜਾਂਦੀਆਂ ਤੇ ਆਪਾਂ ਕੋਈ ਬਈ ਵੀਡੀਓ ਵੀ ਨਹੀਂ ਪੈਣ ਦਿੱਤੀ ਅੱਜ ਤੂੰ ਆਇਆ ਚੱਲ ਮੈਂ ਆਪਾਂ ਕਰ ਲਈਏ ਗੱਲਬਾਤ ਇਹੋ ਤਾਂ ਨਿਬੜੀ ਗਿਆ ਬਣਾ ਹੀ ਲਈ ਤੁਸੀਂ ਤਾਂ ਬਣਾ ਲਈ ਬਈ ਪਾਰਟੀ ਕਰਤੀ ਇੱਥੇ ਸਾਰੇ ਆਧਾ ਕਿਲਾ ਟੈਂਟ ਹੀ ਸੀਗਾ ਇੱਥੇ ਹਾਂ ਪੂਰਾ ਆਪਾਂ ਇੱਥੋਂ ਜਾ ਕੇ ਭੇਜਿਆ ਦਰੂਣਾ ਤੇ ਪਿਛਲੀ ਯਾਰ ਭਰਾਵਾ ਰੌਲੇ ਰੱਪੇ ਚ ਰਹਿ ਗਈ ਸਰਪੰਚੀ ਮੈਥੋਂ ਬਣਿਆ ਨਹੀਂ ਗਿਆ ਠੀਕ ਐ ਚੱਕ ਕੇ ਬਣਾਤਾ ਸੀਗਾ ਉਦੋਂ ਉਹ ਐਵੇਂ ਕੰਮ ਜੀ ਤਾਂ ਵਾਵਾ ਕਰਾ ਗਿਆ ਤੇ ਉਹਦਾ ਕੰਮ ਕਰਾਏ ਦਾ ਵੀ ਕੋਈ ਫਾਇਦਾ ਹੀ ਨਹੀਂ ਹੋਇਆ ਉਹਦਾ ਨਾਂ ਹੀ ਨਹੀਂ ਲਿਆ ਕਿਸੇ ਨੇ ਮਗਲੇ ਸਰਪੰਚ ਦਾ ਵੀ ਉਹਨੂੰ ਸਰਬਸ਼ਾਂਤੀ ਨਾਲ ਲੋਕਾਂ ਨੂੰ ਆਏ ਸੀ ਜਿਹੜਾ 50 ਲੱਖ ਰੁਪਈਆ ਠੀਕ ਹੈ ਹੁਣ ਮੇਰੀ ਭੂਆ ਦਾ ਮੁੰਡਾ ਬਣਿਆ ਉਹਨੇ ਉਹਨੇ ਡੇਢ ਕਿਲਾ ਪਹਿਲੀ ਦਾਨ ਕਰਤੀ ਵੀ ਖੇਡਾਂ ਨੂੰ ਹੈ ਨਹੀਂ ਗਾ ਗਰਾਊਂਡ ਹੈ ਨਹੀਂ ਗਾ ਤੇ ਗਰਾਊਂਡ ਤਾਂ ਤਾਂ ਮੁੜ ਕੇ ਡੇਢ ਕਿਲੇ ਚ ਉਹਨੇ ਖੇਡਣ ਹੀ ਨਹੀਂ ਦੇਣਾ ਬੰਦੇ ਨੇ ਜਿਹੜਾ ਕੇਰਾ ਸਰਪੰਚ ਬਣ ਗਿਆ ਉਹਨੇ ਨਸ਼ਾ ਵੀ ਖੁੱਲਾ ਵੇਚੂਆ ਅਗਲਾ ਹੁਣ ਆਪਣਾ ਵੀ ਇਹੀ ਕੰਮ ਆ ਸਾਰਾ ਮੋਟਾ ਕੰਮ ਇੱਥੋਂ ਕਰਨਾ ਆਪਾਂ ਅੱਛਾ ਹਾਂ ਤੇ ਮਤਲਬ ਜਿਹੜੀਆਂ ਗਰੰਟ ਆਉਣੀਆਂ ਛਕੋਗੇ ਬਈ ਸਾਰੀਆਂ ਗ੍ਰਾਂਡ ਦਾ ਬਈ ਪਤਾ ਹੀ ਨਹੀਂ ਲੱਗਣ ਦਿੰਦਾ ਮੈਂ ਆਉਣ ਦਿੰਦਾ ਹੀ ਨਹੀਂ ਮੈਂ ਬਠਿੰਡੇ ਰੋਕ ਲਿਆ ਕਰਨੀਆਂ ਉਹ ਤਾਂ ਉੱਥੇ ਮੈਂ ਖਾਤਾ ਖਲਾ ਲਿਆ ਬਈ ਸਾਂਝਾ ਉੱਥੇ 80% ਲਾ ਦਾਂਗੇ 90% ਬਈ ਆਪਾਂ ਉਹਦਾ ਪੈਲੀ ਪੂਲੀ ਬਣਾਵਾਂਗੇ ਵੱਧ ਤੋਂ ਵੱਧ 420 ਦਾ ਪਰਚਾ ਆਊਗਾ ਮਗਰ ਉਹਨਾਂ ਆਪਾਂ ਦੇਖ ਲਾਂਗੇ ਕੋਈ 2-3 ਮਹੀਨੇ ਜੇਲ੍ਹ ਚ ਲੱਗ ਜਾਣ ਲੱਗ ਜਾਣ ਨਾਲੇ 5 ਸਾਲ ਸਰਪੰਚੀ ਦਾ ਟੈਗ ਵੀ ਲੱਗੂਗਾ ਸਰਪੰਚ ਦਾ ਵੀ ਪਹਿਲਾਂ ਵੀ ਸਰਪੰਚੀ ਕਹਿੰਦੇ ਸਾਨੂੰ ਠੀਕ ਹੈ ਸਰਪੰਚੀ ਦਾ ਟੈਗ ਹੈਗਾ ਤਾਂ ਕਿ ਤਾਂ ਬਈ ਦਵਾਰੇ ਪੰਗਾ ਲਿਆਏ ਆ ਆਪਾਂ ਇਹਦੇ ਚ ਨਜ਼ਾਰਾ ਹੀ ਵਾਲਾ ਇਹ ਚ ਤੇ ਉਂ ਫਿਰ ਲੋਕ ਮਤਲਬ ਵੀ ਜੇ ਚਲਾਕ ਬਣਦੇ ਕੋਈ 100 ਲੱਖ ਕਹਦੇ ਯਾਰ ਬਿੱਜੂ ਆ ਜਿਹੜੇ ਹੁਣ ਪੈਸੇ ਲਾ ਲਾ ਕੇ ਤੂੰ 10 ਲੱਖ ਦੇ ਦੇ ਉਹ ਦੇ ਦਿਓ ਠੀਕ ਐ ਆ ਕੋਠੇ ਕੋਰ ਸਿੰਘ ਵਾਲੇ ਪਿੰਡ ਆ ਸਾਡੇ ਬਠਿੰਡੇ ਚ ਉਹਨਾਂ ਨੇ ਬਿਨਾਂ ਰੁਪਏ ਤੋਂ ਸਾਰਾ ਸਰਵਸੰਮਤੀ ਕੀਤੀ ਐ ਪੰਜ ਮੈਂਬਰ ਬਣਾਏ ਸਰਪੰਚ ਬਣਾਇਆ ਸਰਪੰਚ ਕਹਿੰਦਾ ਵੀ ਸੀ ਵੀ ਮੈਂ 5 ਲੱਖ ਗੁਰਦਵਾਰਨ ਪਿੰਡ ਦੇ ਕਹਿੰਦੇ ਨਹੀਂ ਬਈ ਨਾਲ ਅਕਾਲੀ ਦਲ ਦਾ ਸਰਪੰਚ ਬਣਾਇਆ ਉਹਨਾਂ ਨੇ ਕਿ ਸਰਕਾਰ ਝਾੜੂ ਦੀ ਐ ਉਹ ਕਹਿੰਦੇ ਫਿਰ ਵਿੱਚ ਸਵਾਲ ਨਾ ਤਰਾਜ ਲਾਉਂਦੇ ਸੀ ਬੰਦੇ ਉਹਨਾਂ ਤੇ ਬਈ ਕਹਿੰਦੇ ਇਹਨੇ ਯਾਰ ਝਾੜੂ ਤੋਂ ਕੰਮ ਨਹੀਂ ਲੈਣਾ ਇਹਨੇ ਐਮਐਲਏ ਕੋਲੇ ਨਹੀਂ ਜਾਣਾ ਉਹ ਕਹਿੰਦਾ ਬਈ ਮੈਂ ਸਾਰੇ ਕਿਤੇ ਲੈ ਕੇ ਜਾਊਂਗਾ ਜਿੱਥੇ ਪਿੰਡ ਕਊਗਾ ਉਹੀ ਮੇਰੀ ਪਾਰਟੀ ਐ ਪਿੰਡ ਪਾਰਟੀ ਐ ਹਮ ਸਾਰੀ ਪੰਚਾਇਤ ਕਹਿੰਦੀ ਜੇ ਝਾੜੂ ਦੀ ਸਰਕਾਰ ਹੋਊ ਝਾੜੂ ਚ ਰਵਾਂਗੇ ਜਾਂ ਕੋਈ ਸਰਕਾਰ ਗਾਂ ਬਦਲੂ ਆਪਾਂ ਨੂੰ ਮੇਨ ਕੰਮ ਆ ਬਈ ਉਹਨਾਂ ਨੇ 1 ਰੁਪਈਆ ਨਹੀਂ ਲਿਆ ਉਹਦਾ ਚੱਲ ਹੋ ਗਈ ਸਰਬਸੰਮਤੀ ਹੁਣ ਕਈ ਥਾਂ ਤੇ ਪਿੰਡ ਚ ਬਈ ਸਾਡੇ ਨੇੜੇ 35 ਲੱਖ ਰੁਪਏ ਚ ਸਰਬਸੰਤੀ ਨਹੀਂ ਹੋਈ ਠੀਕ ਹੈ ਇੱਕ ਤਾਂ ਡੇਢ ਕਿਲਾ ਐ ਚੱਲੀ ਜਾਂਦਾ ਕੰਮ ਪਰ ਆਪਾਂ ਬਈ ਕੰਮ ਪੱਕਾ ਕਰ ਲਿਆ ਕਾਗਜ਼ ਜੱ ਭਰਿਆਂਦੇ ਸਾਰਿਆਂ ਦੇ ਇਕੱਲੇ-ਇਕੱਲੇ ਦੀ ਸੌਂਪ ਵਾਲੀ ਪਿੰਡ ਦੇ ਤੋਂ ਲਿਖ ਕੇ ਲਿਆ ਬਈ ਕੱਲ ਨੂੰ ਕੋਈ ਕਾਗਜ਼ ਬਿਨਾਂ ਭਰੂਗਾ ਕੋਈ ਆਪਣੀ ਸ਼ਿਕਾਇਤ ਵੀ ਨਾ ਕਰੂਗਾ ਹੁਣ 5 ਸਾਲ ਬਈ ਆਪਾਂ ਡੰਡੇ ਦੇ ਸਰ ਤੇ ਸਰਪੰਚੀ ਕਰਨੀ ਆਪਾਂ ਠੋਕ ਕੇ ਸਹੀ ਆ ਹਾਂ ਤੇ ਕਾਦੇ ਯਾਰਾਂ ਦੋਸਤਾਂ ਦੇ ਮੈਂ ਕਾਰਡ ਬਣਾਊਗਾ ਜਿਹੜਾ ਕੋਈ ਗਰੀਬ ਭੁੱਖਾ ਮਰਦਾ ਮਰੇ ਉਹਦਾ ਉਹਦਾ ਕੋਈ ਨਰੇਗਾ ਚ ਕਿਉਂਕਿ ਉਹਨਾਂ ਦਾ ਵੀ ਬਈ ਹੈਗਾ 45 ਲੱਖ ਚੇਸਾ ਜੀ ਠੀਕ ਆਪਾਂ ਬਈ ਕੀਰਾਂ ਦੇ ਤੇ ਗੁਰਦੁਆਰਾ ਸਾਹਿਬ ਤੇ ਜਾ ਆਉਂਦੇ ਗਰਾਊਂਡ ਤੇ ਲੋੜ ਕਾਹੇ ਤੇ ਮਰਜ਼ੀ ਲਾਉਣ ਤੇ ਜੇ ਉਹ ਮੇਰੇ ਤੇ 30 ਜੇਰੇ ਮੇਰੇ ਕੋਲੇ ਪਏ ਰੇ ਫਿਰ ਤਾਂ ਮੈਂ 2-4 ਬੂਟੇ ਜਿ ਲਵਾ ਕੇ ਤੇ ਐਂ ਮੈਂ 45 ਲੱਖ ਵੀ ਉਹ ਵੀ ਰਫੂ ਦਫੂ ਹੀ ਕਰ ਦੂੰਗਾ ਸਹੀ ਆ ਤਾਂ ਹੱਕ ਵੀ ਬਣਦਾ ਇਹਨਾਂ ਦਾ ਕਿਉਂਕਿ ਜਦੋਂ ਇੰਨੇ ਰੁਪਏ ਇਨਵੈਸਟ ਕੀਤੇ ਹਨਾ ਤਾਂ ਇਨਵੈਸਟਮੈਂਟ ਆ ਉਹ ਤੇ ਆਖਰਕਾਰ ਇਹਨਾਂ ਨੂੰ ਰਿਟਰਨ ਆਉਣੀ ਵੀ ਬਣਦੀ ਆ ਤਾਂ ਮੇਰੇ ਹਿਸਾਬ ਨਾਲ ਇਹ ਸਰਵ ਸੰਮਤੀ ਨਹੀਂ ਇਹ ਸਰਵ ਖਰੀਦਦਾਰੀ ਜ਼ਿਆਦਾ ਲੱਗ ਰਹੀ ਹੈ ਮੈਨੂੰ ਤੇ ਆਪਾਂ ਮੈਂਬਰਾਂ ਨਾਲ ਵੀ ਗੱਲਬਾਤ ਕਰਦੇ ਆ ਹਨਾ ਤੇ ਆਪਾਂ ਦੋਨੇ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰਦੇ ਮੈਂ ਵਿਚਾਲੀ ਬਹਿ ਜਾਣਾ ਨਾ ਬ ਮੈਂ ਸਰਪੰਚ ਆ ਨਹੀਂ ਸਰਪੰਚ ਤਾਂ ਨਾਲੇ ਉਹ ਭਾਈ ਸਭ ਕਹਿੰਦੇ ਮੈਂ ਆ ਮੈਂ ਮੈਂ ਸਰਪੰਚ ਆ ਆ ਸਰਪੰਚੀ ਹੈ ਜੀ ਨਹੀਂ ਕਿਵੇਂ ਦਾਤੀ ਵੱਜ ਗਈ ਭਾਈ ਨਾ ਜੀ ਮੈਂ ਤਾਂ ਹੈ ਹੀ ਪ੍ਰਧਾਨ ਉਹ ਕਿਵੇਂ ਭਾਈ ਆਪਾਂ ਕੰਮ ਤਾਂ ਹੁੰਦਾ ਕਰੀਦੇ ਨਹੀਂ ਪੱਠੇ ਨਹੀਂ ਵੱਡੇ ਕਦੇ ਦਾਤੀ ਕਦਨ ਵੱਜੂ ਭਾਈ ਯਾਰ ਤੇ ਫਿਰ ਉਂਗਲ ਨੂੰ ਹੋਇਆ ਕੀ ਹੈ ਇਹ ਉਂਗਲ ਨੇ ਸਰਪੰਚ ਬਣਾਇਆ ਅੱਛਾ ਇਹਨੂੰ ਸਰਪੰਚ ਉਂਗਲ ਨੇ ਬਣਾਇਆ ਉਹ ਕਿਵੇਂ ਭਾਈ ਆਪਾਂ ਉਂਗਲ ਲਾਈ ਤਾਂ ਹੈ ਸਰਪੰਚ ਬਣਿਆ ਅੱਛਾ ਉਂਗਲ ਲਾਈ ਠੀਕ ਹੈ ਮਤਲਬ ਚੱਕ ਦਿੱਤੀ ਇਹਨੂੰ ਬਿਲਕੁਲ ਭਾਈ ਆਪਾ ਪ੍ਰਾਪਰਟੀ ਡੀਲਰ ਹਾਂ ਵੀ ਆਪਦਾ ਬਠਿੰਡੇ ਕੰਮ ਹੈ ਪ੍ਰਾਪਰਟੀ ਡੀਲਰ ਦਾ ਅੱਛਾ ਅੱਛਾ ਮਤਲਬ ਤੁਸੀਂ ਜਿਹੜੀ 2 ਕਿੱਲੇ ਵੇਚੀ ਐ 1.5 ਕਿੱਲੇ ਤੁਸੀਂ ਵੀ ਵਕਾਈ ਐ ਮੈਂ ਵਕਾਈ ਐ ਬਈ ਜਮਾ ਨਾਲੇ ਤਾਂ ਉਧਰੋਂ ਪੈਸੇ ਬਣਾਈ ਨਾਲੇ ਇਧਰੋਂ ਨਾਲੇ ਪਾਰਟੀਆਂ ਛਾਲਟੀਆਂ ਚੱਲੀਆਂ ਡੇਲੀ ਹੱਥ ਨੇ ਡੱਕੇ ਜਾਂਦੇ ਸੀ ਮਤਲਬ ਹੁਣ 5 ਸਾਲ ਜਿਹੜੀ दारू ਐ ਉਹ ਸਰਪੰਚ ਦੇ ਖਰਚੇ ਤੇ ਚੱਲੂ ਖਰਚੇ ਤੇ ਇਹਦੇ ਖਰਚੇ ਚੱਲੂ ਸਰਪੰਚ ਮੈਂ ਰਹੂੰਗਾ ਮੋਹਰ ਮੇਰੇ ਕੋਲੇ ਆਊਗੀ ਵੀ ਚਲਣੀ ਥੋੜੀ ਐ ਬਿਲਕੁਲ ਮੇਰੀ ਚਲਣੀ ਐ ਬਾਈ ਆਪਾਂ ਹੀ ਜਦੋਂ ਬਣਾਈ ਆਪਾਂ ਯਾਰ ਮੈਂਬਰ ਵੀ ਆਪਣੇ ਇਹਨੇ ਬਣਾਏ ਐ ਸਾਰੇ ਤਾਂ ਆਹੋ ਉਂਗਲਾਂ ਵੀ ਜ਼ੂਮ ਕਰਕੇ ਮੈਂ ਕਿਹਣਾ ਦਿਖਾ ਦਵਾਂ ਨੇੜੇ ਆ ਕੋ ਇਹ ਉਂਗਲ ਹੈ ਜਿਨੇ ਕੇ ਸਰਪੰਚ ਨੂੰ ਡੇਢ ਕਿੱਲਾ ਵਕਾ ਕੇ ਉਂਗਲ ਦੇ ਕੇ ਸਰਪੰਚੀ ਦਵਾਈ ਆ ਇਹਦਾ ਵੀ ਫਾਇਦਾ ਹੋਇਆ ਨਾ ਇਹ ਵੀ ਗੱਲ ਹੈ ਸਰਪੰਚੀ ਵੀ ਮਿਲ ਗਈ ਸਰਪੰਚੀ ਮਿਲ ਗਈ ਨਾਲੇ ਪੈਸੇ ਵੱਧ ਮਿਲ ਗਏ 4 ਲੱਖ ਵੱਧ ਦਵਾਈਆ ਕੋਈ ਤੇ ਨਹੀਂ 4 ਲੱਖ ਵੱਧ ਮਿਲਦਾ ਡੇਢ ਕਿੱਲਾ ਆਪਾਂ ਵਕਾਇਆ ਇਹਦਾ ਨਾਲੇ ਕਿੱਲਾ ਸਾਈਡ ਤੇ ਸੀਗਾ ਡੇਢ ਮੈਂ ਤੈਨੂੰ ਅੱਧਾ ਕਿੱਲਾ ਹੋਰ ਰੜਦਾ ਸੀ ਉਹ ਵੀ ਵੇਚ ਦੇ ਪਰ ਨਾਲੇ ਡੇਲੀ ਆਪਾਂ ਹੁਣ 5-7 ਲੱਖ ਰੁਪਈਆ ਆਪਣੇ ਸਿਰ ਹਜੇ ਟੁੱਟੀ ਜਾਂਦਾ ਇਹ ਕਹਿੰਦਾ ਮੈਂ ਕਿ ਨਵੇਂ ਵਿੜੋ ਕੰਮ ਯਾਰ ਐਵੇਂ ਆਪਾਂ ਨਾ ਤਾਂ ਸਿਰ ਰੱਖੀਏ ਠੀਕ ਹੈ ਤੇ ਜਿਹੜਾ ਆਪਾਂ ਪੈਸੇ ਖਾਵਾਂਗੇ ਪੀਵਾਂਗੇ ਉਹ ਕਦੇ ਨਾ ਕਦੇ ਜ਼ਮੀਰ ਬਣਾ ਲਾਂਗੇ ਇੱਕ ਵਾਰੀ ਤਾਂ ਵੇਚੋ ਨਾ ਜਦੋਂ ਤੁਸੀਂ ਖਾਓਗੇ ਗਰੰਟਾ ਖਾਓਗੇ ਤੁਹਾਡਾ ਵੀ ਹਿੱਸਾ ਇੱਕ ਰੁਪਏ ਵਿੱਚ ਬਿਲਕੁਲ ਬਈ ਪਤਾ ਕੀ ਜਣਾ ਬਈ ਅੱਜ ਦੀ ਘੜੀ ਜੇ ਆਪਾਂ ਪੈਸਾ ਦੇਣਾ ਤੇ ਰੁਪਈਆ ਡੇਢ ਡੇਢ ਰੁਪਈਆ ਲੱਗਦਾ ਆਪਾਂ ਦੇਖੀਏ ਤਾਂ ਨਾ ਤੇ ਉਹਦੇ ਨਾਲ ਕਰਜ਼ਾ ਹੋਰ ਚੜਦਾ ਹੂੰ ਠੀਕ ਹੈ ਜਦੋਂ ਆਪਣੇ ਕੋਲ ਗ੍ਰਾਂਟ ਆਉਣ ਲੱਗ ਗਈ ਉਹਦਾ ਆਪਾਂ ਦੇਖ ਲਾਂਗੇ ਨਾ ਆਪਾਂ ਲੱਗਨਦੇ ਹੀ ਆਪਾਂ ਸਾਰੀ ਸਾਰੀ ਖਾਣੀ ਹੈ ਖਾਣੀ ਹੈ ਮੇਨ ਗੱਲ ਇਹ ਆ ਯਾਰ ਆਪਾਂ ਨੂੰ ਪਤਾ ਹੈ ਹੁਣ ਆਪਾਂ ਪੈਸੇ ਲਾਏ ਤਾਂ ਆਪਾਂ ਖਾਵਾਂਗੇ ਤਾਂ ਹੈਗਾ ਹੀ ਨਾ ਸਹੀ ਗੱਲ ਆ ਚੱਕਰ ਹੈ ਜੀ ਸੋ ਇਹ ਇੱਕ ਤਰ੍ਹਾਂ ਦਾ ਪਿੰਡ ਦਾ ਵੀ ਮੇਰੇ ਸਾਹਮਣਾਂ ਫਾਇਦਾ ਵੀ ਕਿਉਂਕਿ ਪਿੰਡ ਨੂੰ ਪਹਿਲ ਦੇ ਮਤਲਬ ਪਹਿਲੇ ਦਿਨ ਹੀ ਪਿੰਡ ਦਾ ਵਿਕਾਸ ਹੋ ਗਿਆ 50 ਲੱਖ ਦਾ ਇਸ ਤੋਂ ਬਾਅਦ ਗ੍ਰਾਂਟਾਂ ਆਉਂਦੀਆਂ ਨਾ ਆਉਂਦੀਆਂ ਹਨਾ ਪਾਸ ਹੁੰਦੀਆਂ ਨਾ ਹੁੰਦੀਆਂ ਅੱਜ ਦੀ ਕਿਹੜੀ 45 ਲੱਖ ਲੱਗਿਆ ਇਦੋਂ ਮੁੜ ਕੇ ਚਲੋ ਜੋ ਵੀ ਆ ਉਹ ਆਖਰਕਾਰ ਇਹਨਾਂ ਦਾ ਹੀ ਸਰਪੰਚਾਂ ਦਾ ਤੁਸੀਂ ਭਾਈ ਸਭ ਚੌਧਰੀ ਊਕਰਮ ਚੌਧਰੀ ਜਾਂ ਮਤਲਬ ਦਲਾਲੋਂ ਕੀ ਸਿਸਟਮ ਹੈ ਤੁਹਾਡਾ ਅਸੀਂ ਭਾਈ ਮੈਂਬਰ ਬਣਿਆ ਪੰਚਾਇਤ ਚ ਤੇ ਇਕੱਠੇ ਰਹਿਨੇ ਆ ਸਾਰੇ ਜਣੇ ਤੁਹਾਡਾ ਵੀ ਹਿੱਸਾ ਕਿੰਨੇ ਰੁਪਏ ਲੱਗੇ ਵੀ ਤੁਹਾਡੇ ਰੁਪਏ ਦਾ ਗੁਰਦੁਆਰਾ ਸਾਹਿਬ ਨੂੰ ਦੇਣਾ ਆਪਾਂ 3-4 ਲੱਖ ਰੁਪਏ ਜਿਵੇਂ ਵਾਰਡ ਨੇ ਆਪਣੇ ਨੇ ਕਿਹਾ ਹੈਗਾ ਵੀ ਤੁਸੀਂ ਪੈਸੇ ਦਿਓ ਹਨਾ 3-4 ਲੱਖ ਦੇਣਾ ਹੈਗਾ ਜਿਹੜੀ ਇਹ ਮੰਨ ਲਓ ਹੁੰਦੀ ਹੈ ਨਾ ਇਕੱਠੇ ਰਹਿਨੇ ਜਿਵੇਂ ਅਸੀਂ ਹੈਨਾ ਤੇ ਇੱਕ ਵਾਰ ਚੜਤ ਜੀ ਹੁੰਦੀ ਹੈ ਵੀਰ ਆਪਾਂ ਮੈਂਬਰ ਸਰਪੰਚ ਖਵਾਉਣਾ ਤੇ ਚਸਕਾ ਜਾਂ ਹੁੰਦਾ ਲੀਡਰੀ ਦਾ ਹੋਰ ਇਹ ਚਿੱਟੇ ਪਾਉਣੇ ਕਿ ਸਭ ਨਾਲ ਬਸ ਚਿੱਟੇ ਪਾ ਕੇ ਰਹਿੰਦੇ ਨੇ ਸ਼ੁਰੂ ਤੋਂ ਬਾਈ ਨਾਲ ਇਕੱਠੇ ਰਹੇ ਆ ਤੇ ਉਵੇਂ ਬਸ ਤੁਰਿਆ ਆਉਂਦਾ ਬਣੇ ਕੁਛ ਨਾ ਬਣੇ ਮੈਂਬਰ ਖਵਾਉਣਾ ਤੇ ਸਰਪੰਚ ਖਵਾਉਣਾ ਹੋਰ ਕੋਈ ਕੰਮ ਧੰਦੇ ਦਾ ਨਹੀਂ ਬਈ ਫਿਰ ਕਰਦੇ ਉਹਨੇ ਨਾਲ ਕੰਮ ਧੰਦੇ ਦਾ ਬਈ ਹੁੰਦੇ ਹੀ ਨਹੀਂ ਲੀਡਰ ਹੀ ਨੀ ਲੋਟ ਆਉਂਦੀ ਕੰਮ-ਧੰਦੇ ਨਹੀਂ ਹੁੰਦੇ ਘਰ ਦੇ ਦਾ ਕਹਿੰਦੇ ਆ ਕੋਈ ਕੰਮ ਕਰ ਲਾ ਕੋਈ ਕੰਮ ਤੋਰ ਲਾ ਪਰ ਫਿਰ ਇੱਧਰ ਲੋਕਾਂ ਦੇ ਕੰਮ ਹੀ ਨਹੀਂ ਪੂਰੇ ਆਉਂਦੇ ਕਦੇ 6 ਕਨਾਲਾਂ ਬਾਈ ਇਹਦੀਆਂ 6 ਕਨਾਲਾਂ ਮੈਂ ਕਿੱਲੇ ਦੇ ਹਿਸਾਬ ਨਾਲ ਵਕਾਇਆ ਮਤਲਬ 6 ਕਨਾਲਾਂ ਦੇ ਵਾਸਤੇ ਕਿੱਲੇ ਦੇ ਰੁਪਈਏ ਇਹਨੇ ਦਿੱਤੇ ਹਾਂ 6 ਕਨਾਲਾਂ ਦਿੱਤੀਆਂ ਕਿੱਲੇ ਦੇ ਪੈਸੇ ਦਵਾਏ ਇਹਨੂੰ ਮੈਂ ਉਹ ਪੈਸੇ ਲਾਤੇ ਸੀ 2.5-3 ਲੱਖ ਰੁਪਈਆ ਠੀਕ ਹੈ ਏਤਕੀ ਮੈਂ ਇਹਨੂੰ ਆਖਿਆ ਤੂੰ ਸਾਡੇ ਨਾਲ ਰਹਿ ਸਰਬਸੰਮਤੀ ਨਾਲ ਹੀ ਬਣਾਤਾ ਇਹਨਾਂ ਨੂੰ ਠੀਕ ਹੈ ਹਾਂ ਮਤਲਬ 3.5-4 ਲੱਖ ਰੁਪਈਆ ਦੇਣਾ ਯਾਰ ਇੱਕ ਵਾਰੀ ਉੱਕਾ-ਬੁੱਕਾ ਆਪਾਂ ਦੇਤਾ ਬਾਅ ਬਾਦ ਦੀ ਬਾਤ ਨਾ ਵੇਖੀ ਜਾਉ। ਸਹੀ ਹੈ। ਦੋ ਅੱਖਰਾਂ ਨੇ ਵਗਾਈ ਆ ਬਾਈ। ਮੈਂਬਰ ਬਣ ਜਾਏਗਾ, ਬਣ ਜਾਏਗਾ ਕੋਈ ਚੱਕਰ ਨਹੀਂ ਜ਼ਮੀਨ ਵੇਚੇ ਤੋਂ ਬਿਨਾ ਵੀ ਬਣ ਜਾਏਗਾ। ਪਰ ਜਿਹੜਾ ਮੈਂਬਰ ਦੇ ਮਗਰ ਸਾਹ ਲੱਗਦਾ ਨਾ, ਉਹ ਚੀਜ਼ ਵਗਾਉਂਦੀ ਆ। ਇਹਦੇ ਬਾਈ ਨਾਲ ਚਿੱਟੇ ਪਾਲੇ। ਚਲੋ ਵੀ ਥਾਣੇ ਜੀ ਜਾਣੇ ਮੈਂਬਰ ਸਾਹਿਬ, ਕਚਹਿਰਾਂ ਜੀ ਜਾਣੇ ਮੈਂਬਰ ਸਾਹਿਬ। ਹੋਰ ਇਹਦੇ 'ਚ ਕੋਈ ਕੱਢਣ ਪਉਣ ਨੂੰ ਹੈ ਨਹੀਂਗਾ। ਠੀਕ ਹੈ ਧੰਨਵਾਦ ਜੀ ਬਹੁਤ-ਬਹੁਤ ਸਰਪੰਚ ਸਾਹਿਬ ਮੈਂਬਰ ਸਾਹਿਬ ਤੇ ਚੌਧਰੀ ਸਾਹਿਬ ਕਿਹਾ ਸਕਦਾ ਨਾ ਤੁਹਾਨੂੰ ਤਾਂ ਬਹੁਤ-ਬਹੁਤ ਧੰਨਵਾਦ ਸੋ ਇਹਨਾਂ ਨਾਲ ਆਪਾਂ ਗੱਲਬਾਤ ਕੀਤੀ ਨਾ ਪਿੰਡ ਹੈਗਾ ਇਹ ਸੁਡਲਾਂ ਵਾਲੀ ਮੇਰੇ ਖਿਆਲ ਜ਼ਿਲ੍ਹਾ ਮੋਕਸਰ ਜਾਂ ਬਠਿੰਡਾ ਦੇ ਵਿੱਚ ਪੈਂਦਾ ਹੈ ਤਾਂ ਇਹ ਮੈਨੂੰ ਲੱਗਦਾ ਵੀ ਕੀ ਕਿਹਾ ਜਾਵੇ ਸੁਡਲ ਸਰਪੰਚ ਹੈ ਸੁਡਲ ਮੈਂਬਰ ਮੂੰਹ ਤੇ ਨਹੀਂ ਆਪਾਂ ਕਹਿ ਸਕਦੇ ਪਰ ਕੀ ਕਿਹਾ ਜਾਵੇ ਹਨਾ 45 ਲੱਖ 5-4 ਲੱਖ ਤਾਂ ਇਹਨਾਂ ਨੇ ਪਾਰਟੀ ਤੇ ਲਾਤਾ ਮਤਲਬ 50 ਲੱਖ ਰੁਪਏ ਲਾ ਕੇ ਸਰਪੰਚੀ ਲਈ ਹੈ ਅਜੇ ਦੂਬਾ ਅਜੇ ਖਾਣਗੇ ਤੇ ਚਲੋ ਆਪਣੇ ਕੋਲੇ ਜਿਵੇਂ ਵੀ ਰਿਪੋਰਟ ਆਈ ਹੈ ਨਾ ਆਪਾਂ ਕੋਸ਼ਿਸ਼ ਕਰਾਂਗੇ ਵੀ ਜਦੋਂ ਇਹ ਗ੍ਰਾਂਟ ਖਾਣ ਗਿਆ ਆਪਾਂ ਉੱਤੇ ਆ ਕੇ ਛਾਪਾਂ ਮਾਰ ਕੇ ਅੰਦਰ ਕਰਵਾਵਾਂਗੇ ਇਹਨਾਂ ਨੂੰ 420 ਦੇ ਵਿੱਚ ਅੰਦਰ ਕਰਵਾ ਕੇ ਇਹਨਾਂ ਨੂੰ ਖਾਣ ਨਹੀਂ ਦੇਣੇ ਜਾਂ ਫਿਰ ਆਪਾਂ ਮੈਂ ਖੁਦ ਵਿੱਚ ਹਿੱਸਾ ਪਾਉਂਗਾ ਅੱਧੋ-ਅੱਧ ਕਰੂੰਗਾ ਹਨਾ ਕਿਉਂਕਿ ਇਹ ਤਿੰਨ ਬੰਦੇ ਖਾਣ ਵਾਲੇ ਤੇ ਚੌਥਾ ਮੈਂ ਹੋ ਜੂਗਾ ਚਾਰ ਬੰਦੇ ਰਲ ਕੇ ਖਾਵਾਂਗੇ ਇਹਨਾਂ ਨਾਲ ਮੈਂ ਗੱਲ ਇਸ ਤੋਂ ਬਾਅਦ ਆਫਟਰ ਦਾ ਕੈਮਰਾ ਕਰਦਾ ਹਨ ਸੋ ਤੁਸੀਂ ਇਸ ਤਰ੍ਹਾਂ ਦੀਆਂ ਸਰਪੰਚੀ ਦੀਆਂ ਹਨਾ ਹੋਰ ਵੀ ਸਵਾਦ ਵਾਲੀਆਂ ਨਕਲੀ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਫੋਲੋ ਕਰ ਲਓ ਵੀਡੀਓ ਨੂੰ ਸ਼ੇਅਰ ਕਰ ਦਿਓ ਜਿਹੜੇ ਕੋਈ ਸਰਪੰਚੀ ਦੇ ਚਾਹਵਾਨ ਹਨਾ ਤੇ ਕਮੈਂਟ ਕਰਕੇ ਦੱਸ ਦਿਓ ਨਾ ਵੀ ਸਾਡੀ ਗੱਲਬਾਤ ਕਿਵੇਂ ਲੱਗੀ ਧੰਨਵਾਦ ਜੀ